ਜਦੋਂ ਰੱਬ ਨੇ ਕਿਸੇ ਨੂੰ ਦੁਨੀਆ ਦਿਖਾਉਣੀ ਆ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਧਰਤੀ ਉੱਪਰ ਭੇਜ ਦਿੰਦਾ ਹੈ। ਇੱਕ ਬੰਦੇ ਨੂੰ ਆਂਡਾ ਮਿਲਦਾ ਰਸਤੇ ਵਿੱਚ ਡਿੱਗਿਆ ਹੋਇਆ, ਆਪਣੇ ਘਰ ਲੈ ਜਾਂਦਾ। ਘਰੇ ਉਹਦੇ ਪਹਿਲਾਂ ਵੀ ਮਸ਼ੀਨ ਦੇ ਵਿੱਚ ਆਂਡੇ ਲੱਗੇ ਹੋਏ ਸੀਗੇ ਬੱਚੇ ਪੈਦਾ ਕਰਨ ਵਾਸਤੇ ਆਂਡਿਆਂ ਦੇ ਵਿੱਚੋਂ। ਕਾਫੀ ਦਿਨਾਂ ਬਾਅਦ ਉਸ ਆਂਡੇ ਵਿੱਚੋਂ ਇੱਕ ਜ਼ਿੰਦਗੀ ਜਨਮ ਲੈਂਦੀ ਆ, ਇੱਕ ਬੱਚਾ ਪੈਦਾ ਹੁੰਦਾ ਏ। ਤੇ ਇਸ ਬੰਦੇ ਲਈ ਇਹ ਬੱਚਾ ਬਹੁਤ ਸਪੈਸ਼ਲ ਸੀਗਾ, ਕਿਉਂਕਿ ਨਹੀਂ ਪਤਾ ਲੱਗ ਰਿਹਾ ਸੀ ਕਿਹੜੇ ਪੰਛੀ ਦਾ ਬੱਚਾ ਏ। ਛੋਟਾ ਇੰਨਾ ਕਿ ਪਾਲਣ ਦੀ ਸਮੱਸਿਆ ਸੀਗੀ। ਦਿਮਾਗ ਨੇ ਕੰਮ ਕੀਤਾ, ਚਮਚੇ ਦਾ ਚਮਚੇ ਦੀ ਚੁੰਝ ਬਣਾਈ ਆ। ਜਦੋਂ ਅੰਦਾਜ਼ਾ ਹੋ ਗਿਆ ਵੀ ਇਹ ਕਿਸੇ ਪੰਛੀ ਦਾ ਬੱਚਾ ਏ, ਤਾਂ ਫਿਰ ਚਮਚੇ ਦੀ ਚੁੰਝ ਬਣਾਈ, ਹਫ਼ਤਾ ਦੋ ਹਫ਼ਤੇ ਚੰਗੀ ਤਰ੍ਹਾਂ ਦੇਖਭਾਲ ਕੀਤੀ ਤੇ ਉਹ ਬੱਚਾ ਵਧੀਆ ਵਧਣ ਫੁੱਲਣ ਲੱਗ ਗਿਆ। ਹੋਰ ਕੁਛ ਦਿਨ ਬੀਤੇ ਤਾਂ ਪਤਾ ਲੱਗਿਆ ਕਿ ਇੱਕ ਤੋਤੇ ਦਾ ਬੱਚਾ ਏ। ਤੋਤਾ ਕਿਹੜਾ ਇਹ ਨਹੀਂ ਪਤਾ ਚੱਲ ਰਿਹਾ ਸੀਗਾ, ਪਰ ਹੈ ਬਹੁਤ ਸਪੈਸ਼ਲ ਸੀਗਾ। ਉਸ ਬੱਚੇ ਲਈ, ਉਸ ਤੋਤੇ ਲਈ ਘਰ ਦੇ ਵਿੱਚ ਸਾਰੀ ਸਹੂਲਤ ਆ, ਹਰ ਇੱਕ ਉਹਦੇ ਉਹਦੀ ਦੇਖਭਾਲ ਦਾ ਖਿਆਲ ਰੱਖਿਆ ਜਾਂਦਾ ਸਪੈਸ਼ਲ ਤਰੀਕੇ ਦੇ ਨਾਲ, ਕਿਉਂਕਿ ਰਸਤੇ ਵਿੱਚੋਂ ਜਿਹੜੀ ਚੀਜ਼ ਮਿਲੀ ਆ ਬੰਦਾ ਦੇਖਣਾ ਚਾਹੁੰਦਾ ਸੀਗਾ। ਹੋਰ ਟਾਈਮ ਬੀਤਦਾ ਤਾਂ ਉਸ ਤੋਤੇ ਦੇ ਸਿਰ ਦੇ ਉੱਪਰ ਖੰਭ ਆ ਜਾਂਦੇ ਆ, ਬਾਕੀ ਸਰੀਰ ਤੇ ਨਹੀਂ ਆਉਂਦੇਗੇ। ਤੇ ਸਾਰਾ ਦਿਨ ਇਸੇ ਤਰ੍ਹਾਂ ਘੁੰਮਦਾ ਰਹਿੰਦਾ, ਮਸਤੀ ਕਰਦਾ, ਘਰ ਦੇ ਵਿੱਚ ਰੌਣਕ ਲਾਈ ਰੱਖਦਾ ਏ। ਕੋਈ ਵੀ ਪੰਛੀ ਆ ਜਾਂ ਕੋਈ ਵੀ ਬੇਜ਼ੁਬਾਨ ਆ, ਘਰ 'ਚ ਹਮੇਸ਼ਾ ਰੌਣਕ ਲਾਉਂਦੇ ਆ। ਜਦੋਂ ਤੋਤਾ ਹੋਰ ਵੱਡਾ ਹੋਇਆ ਤਾਂ ਉਹ ਬੰਦਾ ਹੈਰਾਨ ਹੋ ਗਿਆ, ਕਿਉਂਕਿ ਚਿੱਟੇ ਰੰਗ ਦਾ ਸੀਗਾ। ਚਿੱਟੇ ਰੰਗ ਦੇ ਤੋਤੇ ਬਹੁਤ ਘੱਟ ਆ ਦੁਨੀਆ ਦੇ ਵਿੱਚ, ਤੁਹਾਡੇ ਸਾਹਮਣੇ ਆ। ਜਾਣੀ ਉਹ ਇਨਸਾਨ ਵੀ ਹੈਰਾਨ ਹੋ ਗਿਆ ਵੀ ਰੱਬ ਨੇ ਜਿਸ ਨੂੰ ਦੁਨੀਆ ਦਿਖਾਉਣੀ ਸੀਗੀ ਉਹ ਇੰਨੀ ਸਪੈਸ਼ਲ ਚੀਜ਼ ਸੀਗੀ ਕਿ ਚਿੱਟੇ ਰੰਗ ਦਾ ਤੋਤਾ, ਤੇ ਬੰਦੇ ਨੂੰ ਇੰਨਾ ਕੁ ਪਿਆਰ ਕਰਦਾ ਕਿ ਹਮੇਸ਼ਾ ਉਹਦੇ ਨਾਲ ਰਹਿੰਦਾ ਏ। ਜਦੋਂ ਰੱਬ ਨੇ ਕਿਸੇ ਨਾ ਕਿਸੇ ਤਰੀਕੇ ਕਿਸੇ ਨੂੰ ਦੁਨੀਆ ਦਿਖਾਉਣੀ ਤਾਂ ਧਰਤੀ ਤੇ ਭੇਜਦਾ ਏ। ਦੇਖੋ, ਜੇਕਰ ਇਸ ਬੰਦੇ ਨੂੰ ਆਂਡਾ ਨਾ ਮਿਲਦਾ ਜਾਂ ਟੁੱਟ ਜਾਂਦਾ, ਕਮਾਲ ਆ, ਕੁਦਰਤ ਬੜੀ ਬੇਅੰਤ ਆ।